ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚ ਗਏ ਆ ਜੀ। ਬਠਿੰਡਾ ਸਬਜ਼ੀ ਮੰਡੀ ਦਾ ਰੇਟ ਹੈ ਜੀ ਅੱਜ ਦਾ, ਵੀਡੀਓ ਅਪਡੇਟ ਕਰ ਰਹੇ ਆ। ਹਾਂਜੀ, ਛੱਲੀ ਮੱਕੀ ਵੀ ਪਹੁੰਚ ਚੁੱਕੀ ਹੈ, 30 ਰੁਪਏ ਰੇਟ ਹੈ ਜੀ। ਬਠਿੰਡਾ ਮੰਡੀ ਸ਼ੁਰੂਆਤ ਹੋ ਚੁੱਕੀ ਹੈ। ਫਲੀ ਹੈਗੀ ਹੈ ਜੀ 70 ਰੁਪਏ ਪ੍ਰਤੀ ਕਿਲੋ, ਟਿੰਡੇ ਹੈਗੇ ਜੀ 35 ਤੋਂ 40 ਰੁਪਏ ਪ੍ਰਤੀ ਕਿਲੋ। ਟਾਈਮ ਦੀ ਗੱਲ ਕਰੀਏ, 6:30 ਵਜੇ ਮੈਂ ਫ੍ਰੀ ਹੋਇਆ, ਵੀਡੀਓ ਬਣਾਈ ਹੈ ਤੇ 6 ਵਜੇ ਦਾ, 5:30 ਤੋਂ 6 ਵੱਜ ਗਏ ਮੈਨੂੰ ਵੀਡੀਓ ਬਣਾਉਣ ਤੇ ਅੱਧਾ ਘੰਟਾ ਲੱਗ ਜਾਂਦਾ ਵੀਰੇ। ਸਾਰੀ ਮੰਡੀ ਘੁੰਮਦੇ, ਕਾਫੀ ਵੱਡੀ ਹੈ।
ਕੱਦੂ ਹੈਗਾ ਜੀ 5 ਤੋਂ ਲੈ ਕੇ 7 ਰੁਪਏ ਪ੍ਰਤੀ ਕਿਲੋ ਗੋਲ ਵਾਲਾ, ਤੇ ਜਿਹੜੇ ਦੇਸੀ ਕੱਦੂ ਦੀ ਗੱਲ ਕਰੀਏ 10 ਰੁਪਏ ਪ੍ਰਤੀ ਕਿਲੋ। ਭਿੰਡੀ ਹੈਗੀ ਹੈ ਜੀ 25 ਰੁਪਏ ਤੇ ਗਾਜਰ ਹੈਗੀ ਜੀ 10 ਤੋਂ ਲੈ ਕੇ 15 ਰੁਪਏ। ਬੈਂਗਣੀ ਹੈਗੀ ਹੈ 15 ਤੋਂ ਲੈ ਕੇ 16 ਰੁਪਏ ਪ੍ਰਤੀ ਕਿਲੋ। ਗੋਭੀ 30 ਰੁਪਏ ਪ੍ਰਤੀ ਕਿਲੋ ਜੀ, ਅੱਜ ਦਾ ਰੇਟ 30 ਰੁਪਏ। ਤੇ ਜੇ ਇਹਦੀ ਗੱਲ ਕਰੀਏ ਵਾਟਰਮੈਲਨ ਦੀ, ਹੈਗਾ ਜੀ 10 ਰੁਪਏ ਪ੍ਰਤੀ ਕਿਲੋ। ਤੇ ਅਰਬੀ ਰਹੀ ਹੈ ਜੀ 40 ਰੁਪਏ ਪ੍ਰਤੀ ਕਿਲੋ, 40 ਤੋਂ ਲੈ ਕੇ 45 ਰੁਪਏ ਪ੍ਰਤੀ ਕਿਲੋ। ਕੁਆਂਟੀਟੀ ਅਤੇ ਕੁਆਲਿਟੀ ਦੇ ਹਿਸਾਬ ਨਾਲ ਰੇਟ ਉੱਪਰ ਨੀਚੇ ਹੋ ਸਕਦਾ ਥੋੜਾ ਮੋਟਾ। ਲਸਣ ਸਟਾਰਟ ਹੈ ਜੀ 60 ਰੁਪਏ ਤੋਂ, ਮੋਟਾ ਹੈਗਾ ਜੀ 110 ਰੁਪਏ ਪ੍ਰਤੀ ਕਿਲੋ ਤੇ ਖੀਰਾ ਹੈਗਾ ਜੀ 5 ਤੋਂ ਲੈ ਕੇ 6 ਰੁਪਏ।